ਬਾਬਾ ਨਾਨਕ ਜੀ ਤੇ ਭਾਈ Mardana ਜੀ ਚੱਲਦੇ ਚੱਲਦੇ ਅਫਗਾਨਿਸਤਾਨ ਦੇ ਕੰਧਾਰ ਕੋਲ ਕੁਰਮ ਦਰਿਆ ਦੇ ਕੋਲ ਪਹੁੰਚ ਜਾਂਦੇ ਹੈ ਤਾਂ ਮਰਦਾਨੇ ਦੀ ਸਿਹਤ ਖਰਾਬ ਹੋਣ ਲੱਗ ਪੈਂਦੀ ਹੈ ਤੇ ਦੇਹ ਜਵਾਬ ਜਿਹਾ ਦੇਣ ਲੱਗ ਪੈਂਦੀ ਹੈ। ਤਾਂ ਮਰਦਾਨੇ ਆਖਿਆ, ਬਾਬਾ ਜੀ, ਮੇਰੀ ਦੇਹ ਕਿੱਥੇ ਛੁੱਟੇਗੀ? ਬਾਬੇ ਨਾਨਕ ਆਖਿਆ, ਚਿੰਤਾ ਮਤ ਕਰ, ਤੇਰੀ ਦੇਹ ਭਲੀ ਜਗ੍ਹਾ ਹੀ ਛੁੱਟੇਗੀ। ਮਰਦਾਨੇ ਫੇਰ ਆਖਿਆ, ਮਾਲਕ, ਉਸ ਵੇਲੇ ਤੁਸੀਂ ਮੇਰੇ ਕੋਲ ਹੀ ਹੋਵੋਗੇ ਨਾ? ਬਾਬਾ ਜੀ ਕਿਹਾ, ਮੈਂ ਆਪਣੇ ਪਰਮ ਮਿੱਤਰ ਨੂੰ ਛੱਡ ਕੇ ਕਿੱਥੇ ਜਾ ਸਕਦਾ? ਅਸੀਂ ਤੇਰਾ ਸਾਰਾ ਕੰਮ ਕਰਕੇ ਜਾਵਾਂਗੇ। ਬਾਬਾ ਜੀ, ਇਹ ਦੱਸੋ, ਉਦੋਂ ਤੁਸੀਂ ਮੈਨੂੰ ਸਾੜੋਗੇ ਕਿ ਦੱਬੋਗੇ? ਮਰਦਾਨਿਆਂ, ਜੋ ਤੂੰ ਆਖੇਂਗਾ ਆਪਾਂ ਉਹੀ ਕਰ ਦਿਆਂਗੇ। ਪੰਜ ਕੁ ਦਿਨਾਂ ਬਾਅਦ ਗੁਰੂ ਸਾਹਿਬ ਨੇ ਫੇਰ ਪੁੱਛਿਆ, ਮਰਦਾਨਿਆਂ, ਦੇ ਖਬਰਾਂ ਕਿਵੇਂ ਤੇਰੀਆਂ ਸਿਹਤਾਂ? ਮਰਦਾਨੇ ਆਖਿਆ, ਬਾਬਾ ਜੀ, ਹੁਣ ਤਾਂ ਜਾਣ ਦੀ ਤਿਆਰੀ ਹੋਈ ਪਈ ਲੱਗਦੀ ਹੈ। ਬਸ ਕੁਝ ਹੀ ਪਲ ਬੀਤੇ ਸੀਗੇ, ਭਾਈ Mardana ਜੀ ਬਖੁੰਟਾਂ ਨੂੰ ਚਲੇ ਗਏ। ਉਹਨਾਂ ਦੀ ਜੀਵਨ ਯਾਤਰਾ ਮੁੱਕ ਗਈ ਸੀਗੀ। ਬਾਬਾ ਜੀ ਦੀ ਹਜ਼ੂਰੀ ਵਿੱਚ ਮਰਦਾਨੇ ਦੇ ਸਵਾਸ ਪੂਰੇ ਕਰ ਲਏ ਤੇ ਲੰਮੀਆਂ ਵਾਟਾਂ ਦਾ ਸਾਥੀ ਸਦਾ ਲਈ ਤੁਰ ਗਿਆ। ਤਾਂ ਪਾਤਸ਼ਾਹ ਨੇ ਆਪਣੇ ਉੱਤੋਂ ਆਪਣੀ ਚਾਦਰ ਲਾਹੀ ਤੇ ਭਾਈ Mardana ਜੀ ਦੇ ਮ੍ਰਿਤਕ ਦੇਹ ਉੱਤੇ ਪਾ ਦਿੱਤੀ। ਬਾਬਾ ਜੀ ਨੇ ਆਪਣੇ ਹੱਥੀਂ ਖੁਰਮ ਦਰਿਆ ਦੇ ਕੰਢੇ ਉੱਤੇ ਸਾਰੀ ਕਿਰਿਆ ਕਰਮ ਅੰਤਮ ਕਿਰਿਆ ਕੀਤੀ ਤੇ ਬਾਬੇ ਨੇ ਉਦਾਸੀ ਵਿੱਚ ਹੀ ਛੱਡ ਦਿੱਤੀ ਤੇ ਵਾਪਸ ਤਲਵੰਡੀ ਆ ਗਏ। ਤਲਵੰਡੀ ਮਰਦਾਨੇ ਦੇ ਘਰ ਗਏ ਤੇ ਉਹਨਾਂ ਦੇ ਪੁੱਤਰ ਸ਼ਹਿਜ਼ਾਦ ਨੂੰ ਕੋਲ ਬੁਲਾ ਕੇ ਆਖਿਆ, ਮੇਰੇ ਸਾਥੀ ਭਾਈ Mardana ਕਾਲਵਾਸ ਹੋ ਗਏ ਐ, ਤੈਨੂੰ ਖੁਰਮ ਸ਼ਹਿਰ ਲੈ ਕੇ ਜਾਣਾ, ਅਸੀਂ ਸਰੋਪਾ ਬਖਸ਼ਣਾ, ਦੱਸੋ ਤੁਹਾਨੂੰ ਕਿਸ ਢੰਗ ਨਾਲ ਨਵਾਜਿਆ ਜਾਵੇ? ਪੁੱਤਰ ਸ਼ਹਿਜ਼ਾਦ ਨੇ ਨਿਮਰ ਹੋ ਕੇ ਆਖਿਆ, ਜੋ ਸਰੋਪਾ ਮੇਰੇ ਪਿਤਾ Mardana ਜੀ ਨੂੰ ਤੁਸੀਂ ਬਖਸ਼ਿਆ, ਉਸੇ ਤਰ੍ਹਾਂ ਹੀ ਮੇਰੇ ਤੇ ਵੀ ਬਖਸ਼ਿਸ਼ ਕਰ ਦਿਓ ਜੀ। ਗੁਰੂ ਸਾਹਿਬ ਸ਼ਹਿਜ਼ਾਦ ਨੂੰ ਉਸ ਖੁਰਮ ਸ਼ਹਿਰ ਲੈ ਗਏ ਜਿੱਥੇ ਮਰਦਾਨੇ ਦੀ ਅੰਤਮ ਕਿਰਿਆ ਕੀਤੀ ਸੀਗੀ। ਬਾਬੇ ਬਚਨ ਕੀਤਾ, ਸ਼ਹਿਜ਼ਾਦ, ਤੁਸੀਂ ਹੁਣ ਇੱਥੇ ਵਸਣਾ ਕਰੋ। ਜਿਵੇਂ ਭਾਈ Mardana ਉੱਚ ਮੰਡਲਾਂ ਨੂੰ ਪ੍ਰਾਪਤ ਹੋਇਆ ਹੈ ਤੇ ਜਿਹਦਾ ਨਾਮ ਸਦਾ ਲਈ ਜਿਉਂਦਾ ਰਹੇਗਾ, ਤੇਰਾ ਵੀ ਮਰਾਤਬਾ ਉਵੇਂ ਹੀ ਬਹੁਤ ਉੱਚਾ ਹੋਏਗਾ, ਇਹ ਨਗਰ ਤੇਰੇ ਪੈਰ ਪੂਜੇਗਾ। ਬਈ ਸਤਿਕਾਰਤ ਦੋਸਤੋ, ਜਿਵੇਂ ਮਰਦਾਨੇ ਨੇ ਆਪਣੀ ਤਮਾਮ ਉਮਰ ਦੁੱਖਾਂ ਪੀੜਾਂ ਤੱਤੀਆਂ ਠੰਡੀਆਂ ਵਾਵਾਂ ਨੂੰ ਝੱਲਦਿਆਂ ਗੁਰੂ ਦੇ ਲੇਖੇ ਲਾਈ, ਤਾਂ ਬਾਬੇ ਨਾਨਕ ਜੀ ਨੇ ਵੀ ਆਪਣੇ ਉਮਰਾਂ ਦੇ ਸਾਥੀ ਲਈ ਕੁਝ ਵੀ ਲੁਕੋ ਕੇ ਨਹੀਂ ਸੀ ਰੱਖਿਆ। ਬਖਸ਼ਿਸ਼ਾਂ ਦੇ ਢੇਰ ਲਾਤੇ ਸੀਗੇ। ਮਰਦਾਨੇ ਨੂੰ ਭਾਈ ਪਦ ਨਾਲ ਨਵਾਜਿਆ, ਮਹਾਨ ਰਬਾਬੀ ਪਦ ਨਾਲ ਨਵਾਜਿਆ। ਆਪਣੇ ਅਰਸ਼ੀ ਸਾਥੀ ਦੇ ਰਚੇ ਤਿੰਨ ਸ਼ਲੋਕਾਂ ਨੂੰ ਗੁਰਬਾਣੀ ਰੂਪ ਦੇ ਕੇ ਹਮੇਸ਼ਾ ਲਈ ਮਾਲੋ ਮਾਲ ਕਰਤਾ, ਕਰਤਾਰੀ ਪੁਰਖ ਬਣਾ ਦਿੱਤਾ, ਬਾਣੀਕਾਰ ਬਣਾ ਦਿੱਤਾ। ਧੰਨ ਧੰਨ Mardana ਜੀ, ਜੋ ਤੁਸੀਂ ਪਹਿਲੇ ਬ੍ਰਹਮੀ ਪੁਰਖ ਹੋ ਜਿਨ੍ਹਾਂ ਗੁਰੂ ਸਾਹਿਬ ਦੇ ਪਾਵਨ ਬਚਨ ਪ੍ਰਵਚਨ ਕੋਲ ਹੋ ਕੇ ਸੁਣੇ, ਸਨਮੁਖ ਹੋ ਕੇ ਸਾਹਿਬ ਦੇ ਮੁਖਾਰਬਿੰਦ ਤੋਂ ਉਚਰਦੀ ਇਲਾਹੀ ਬਾਣੀ ਸੁਣੀ ਤੇ ਉਸ ਧੁਰ ਕੀ ਬਾਣੀ ਦਾ ਸਨਮੁਖ ਹੋ ਕੇ ਬੈਠ ਕੇ ਗਾਇਨ ਕੀਤਾ। ਇੱਕ ਬਾਬਾ ਅਕਾਲ ਪੁਰਖ, ਦੂਜਾ ਰਬਾਬੀ Mardana.